ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਕਾਲਾ ਕਾਨੂੰਨ ਹਿੱਟ ਐਂਡ ਰਨ ਰੂਲ ਵਿਰੋਧ ਡਰਾਈਵਰਾਂ ਵੱਲੋਂ ਬੇਬੇ ਨਾਨਕੀ ਚੌਂਕ ਸੁਲਤਾਨਪੁਰ ਲੋਧੀ ਵਿਖੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਅਤੇ ਨਾਅਰੇਬਾਜ਼ੀ ਕੀਤੀ। ਕਾਲਾ ਕਾਨੂੰਨ ਰੱਦ ਕਰਨ ਲਈ ਡਰਾਈਵਰਾਂ ਵੱਲੋਂ ਐਸਡੀਐਮ ਜਸਪ੍ਰੀਤ ਸਿੰਘ ਦੇ ਨਾਮ ਮੰਗ ਪੱਤਰ ਦਿੱਤਾ ਗਿਆ। ਸੁਲਤਾਨਪੁਰ ਲੋਧੀ ਤੋਂ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਤੁਸੀਂ ਜਿਹੜਾ ਜ਼ਾਲਮ ਕਾਨੂੰਨ ਬਣਾਇਆ, ਇਹ ਡਰਾਈਵਰਾਂ ਦੇ ਜੇ ਕਿਤੇ ਢਾਹੇ ਚੜ੍ਹ ਗਏ ਨਾ, ਤੇ ਤੁਹਾਨੂੰ ਦਫ਼ਤਰਾਂ 'ਚ ਨਹੀਂ, ਤੁਹਾਨੂੰ ਬਾਥਰੂਮਾਂ 'ਚੋਂ ਨਹੀਂ ਬਾਹਰ ਨਿਕਲਣ ਦੇਣਾ ਇਹਨਾਂ ਨੇ, ਇਹ ਯਾਦ ਰੱਖਿਓ। ਪਰ ਇੱਕ ਗੱਲ ਤੁਹਾਨੂੰ ਦੱਸ ਦਿੰਨਾ, ਡਰਾਈਵਰ ਯੂਨੀਅਨ ਦਾ ਏਕਤਾ ਕਿਸੇ ਦਿਨ ਕਾਮਯਾਬ ਹੋ ਗਿਆ ਨਾ, ਤੇ ਤੁਸੀਂ ਕੁਰਸੀ ਤੇ ਨਹੀਂ, ਤੁਹਾਨੂੰ ਫੱਟੀ ਤੇ ਨਹੀਂ ਬਹਿਣ ਦੇਣਾ ਇਹਨਾਂ ਨੇ। ਇਹ ਤੁਹਾਨੂੰ ਯਾਦ ਕਰਾ ਦਈਏ ਤੁਹਾਨੂੰ। ਮੋਦੀ ਜੀ, ਅਮਿਤ ਸ਼ਾਹ ਦੇ ਨਾਲ ਕੋਈ ਸਲਾਹਕਾਰ ਚੱਜ ਦਾ ਰੱਖੋ, ਜਿਹੜਾ ਇਹਨੂੰ ਸਹੀ ਸਲਾਹ ਦੇਵੇ। ਐਦਾਂ ਦੀਆਂ ਬੇਤੁਕੀਆਂ ਸਲਾਹਾਂ ਨਾ ਦਿਓ ਕਿ ਡਰਾਈਵਰਾਂ ਦਾ ਹੀ ਗਲ ਘੁੱਟਣਾ। ਜਿਹੜਾ ਮੇਰੇ ਵੀਰ ਦੀ 5000 ਤਨਖਾਹ ਵਾ, ਉਹ 7 ਲੱਖ ਰੁਪਈਆ ਕਿੱਥੋਂ ਭਰੂਗਾ? ਮੈਨੂੰ ਇੱਕ ਗੱਲ ਦੱਸੋ, ਜਿਹੜਾ ਕੋਲ ਕਾਰ ਹੀ 5000 ਦੀ ਆ, ਉਹ ਕਿੱਥੋਂ ਭਰੂਗਾ 7 ਲੱਖ ਰੁਪਈਆ? 10 ਸਾਲ ਦੀ ਸਜ਼ਾ। ਉਹਨੇ ਬੱਚਿਆਂ ਦਾ ਕੀ ਸੋਚਿਆ? ਉਹਦੇ ਪਰਿਵਾਰ ਦਾ ਕੀ ਸੋਚਿਆ? ਉਹਦੀ ਬੁੱਢੀ ਮਾਂ ਬਾਰੇ ਕੀ ਸੋਚਿਆ? ਉਹਦੇ ਪਿਓ ਬਾਰੇ ਕੀ ਸੋਚਿਆ? ਕੀ ਉਹਦੇ ਭੈਣ ਭਰਾਵਾਂ ਬਾਰੇ ਸੋਚਿਆ? ਉਹ ਸੋਚਣ ਤੋਂ ਪਹਿਲਾਂ ਕਾਨੂੰਨ ਬਣਾਉਣ ਵਾਲਿਓ, ਉਹ ਜਿਹੜੇ ਤੁਹਾਡੇ ਬੱਚਿਆਂ ਨੂੰ ਡਰਾਈਵਰ ਸਹੀ ਸਲਾਮਤ ਪਹੁੰਚਾਉਣ ਵਾਲੇ ਹਸਪਤਾਲਾਂ 'ਚ, ਦਫ਼ਤਰਾਂ 'ਚ, ਤਾਂ ਤੁਸੀਂ ਉਹਨਾਂ ਦੇ ਡਰਾਈਵਰਾਂ ਦੇ ਬੱਚਿਆਂ ਦਾ ਗਲ ਘੁੱਟਿਆ। ਮੇਰੇ ਬੱਚੇ ਦੀ ਅੱਜ ਫੀਸ ਤਰਨ ਵਾਲੀ ਆ ਸਕੂਲ 'ਚ, ਤੇ ਮੈਂ ਇੱਥੇ ਬੈਠਾ ਇੱਥੇ ਧਰਨੇ 'ਚ। ਮੇਰੀ ਕੁੜੀ ਦਾ ਪੇਪਰ ਆ, ਮੈਂ ਇੱਥੇ ਬੈਠਾ ਧਰਨੇ 'ਚ। ਕੀ ਮੈਨੂੰ ਮੇਰੇ ਬੱਚੇ ਪਿਆਰੇ ਨਹੀਂ?
ਮੋਦੀ ਸਰਕਾਰ।
ਮੈਂ ਸਾਰੇ ਡਰਾਈਵਰਾਂ ਵਾਸਤੇ ਇੱਕ ਐਲਾਨ ਕਰਦਾ, ਜੇ ਕਿਸੇ ਡਰਾਈਵਰ ਨੂੰ ਕਿਸੇ ਪੁਲਿਸ ਵਾਲੇ ਨੇ, ਕਿਸੇ ਨੇ ਵੀ ਤੰਗ ਕੀਤਾ, ਤੇ ਮੈਂ ਉਹਦੇ ਲਈ ਆਪਣੀ ਜਾਨ ਪਹਿਲੋਂ ਦੇਊਗਾ, ਪਹਿਲੋਂ, ਸਭ ਤੋਂ ਪਹਿਲੋਂ।
ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੋਦੀ ਸਰਕਾਰ।
ਇਸ ਕਰਕੇ ਕਦੀ ਵੀ ਡਰਾਈਵਰ ਆਪਣੀਆਂ ਜਾਨਾਂ ਤੇ ਖੇਡ ਕੇ ਤੁਹਾਡੇ ਪਰਿਵਾਰਾਂ ਦੀ ਸਲਾਮਤੀ ਵਾਸਤੇ ਕੀ ਕੁਛ ਕਰਦਾ। ਦਿਨ ਰਾਤ ਅਸੀਂ ਰੋਡਾਂ ਤੇ ਧੱਕੇ ਖਾਂਦੇ ਆ, ਕਾਹਦੇ ਵਾਸਤੇ? ਪਰਿਵਾਰ ਵਾਸਤੇ। ਪਰ ਸਾਡੇ ਪਰਿਵਾਰਾਂ ਦੇ ਦੁਸ਼ਮਣ ਬਣ ਗਏ ਉਹ ਤੁਹਾਨੂੰ ਕੁਰਸੀਆਂ ਤੇ ਬਿਠਾਉਣ ਵਾਲੇ ਡਰਾਈਵਰ, ਤੁਹਾਡੀਆਂ ਵੋਟਾਂ ਬਚਾਉਣ ਵਾਲੇ ਡਰਾਈਵਰ, ਤੇ ਤੁਸੀਂ ਡਰਾਈਵਰਾਂ ਦਾ ਹੀ ਗਲ ਘੁੱਟਣਾ ਸ਼ੁਰੂ ਕਰਤਾ। ਲੱਖ ਲਾਹਨਤ ਆ ਤੁਹਾਡੀ ਸੋਚ ਤੇ, ਲੱਖ ਲਾਹਨਤ ਆ ਤੁਹਾਡੀ ਇਹੋ ਜਿਹੀ ਸੋਚ ਤੇ।
ਮੋਦੀ ਸਰਕਾਰ ਕਾਲੇ ਕਾਨੂੰਨ ਕਾਲੇ ਕਾਨੂੰਨ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਕਾਲੇ ਕਾਨੂੰਨ ਕਾਲੇ ਕਾਨੂੰਨ ਮੋਦੀ ਸਰਕਾਰ ਮੋਦੀ ਸਰਕਾਰ ਕਾਲੇ ਕਾਨੂੰਨ ਰੱਦ ਕਰੋ।
ਮੁਰਦਾਬਾਦ। ਰੱਦ ਕਰੋ। ਰੱਦ ਕਰੋ। ਮੁਰਦਾਬਾਦ। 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 ਰੱਦ ਕਰੋ। ਰੱਦ ਕਰੋ। ਰੱਦ ਕਰੋ। ਮੁਰਦਾਬਾਦ।
ਮੋਦੀ ਸਰਕਾਰ
ਮੁਰਦਾਬਾਦ।
ਮੋਦੀ ਮਰ ਗਿਆ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ!
ਇਹਨਾਂ ਦਾ ਗ੍ਰਹਿ ਮੰਤਰੀ ਜਿਹੜਾ ਕਿ ਡਰਾਈਵਰਾਂ ਦੇ ਪਰਿਵਾਰ ਦੇ ਗਲ ਘੁੱਟਣ ਤੇ ਆਇਆ ਹੈ। ਜਿਵੇਂ ਕਿ ਮੇਰੇ ਵੀਰ ਨੇ ਕਿਹਾ ਵੀ ਤੁਹਾਡੀ ਏਕੇ ਦੀ ਲੋੜ ਆ, ਤੁਹਾਡੇ ਇਕੱਠ ਦੀ ਲੋੜ ਆ। ਇਹ ਵੀਰ ਜੀ ਉਹਨਾਂ ਪਰਿਵਾਰਾਂ ਚੋਂ ਖੂਨ ਆ।
ਸਰ, ਹਾਲੇ ਆਪਣਾ ਇਕੱਠ ਵਾਕਿਆ ਹੀ ਵੀਰ ਦੀ ਗੱਲ ਸੁਣੋ, ਬਹੁਤ ਘੱਟ ਆ। ਆਪਾਂ ਨੂੰ ਬਹੁਤ ਵੱਡਾ ਇਕੱਠ ਚਾਹੀਦਾ। ਜਿੰਨੇ ਆਪਣੇ ਡਰਾਈਵਰ ਆ ਨਾ, ਮੈਂ ਹਿਸਾਬ ਲਾਵਾਂ ਤੇ 60-65 ਗੱਡੀਆਂ ਸਾਡੇ ਸਕੂਲ ਦੇ ਵਿੱਚ ਹੀ ਆ, ਕਾਰ ਟੈਕਸੀ ਦੇ ਵਿੱਚ ਸਾਡੇ ਵੀ ਪੂਰੇ ਨਹੀਂ ਹੈਗੇ। ਸਾਨੂੰ ਬਹੁਤ ਘਾਟਾ ਵਾ ਇਸ ਚੀਜ਼ ਦਾ। ਵਾਕਿਆ ਹੀ ਵੀਰ ਦੀ ਬਹੁਤ ਜ਼ਿਆਦਾ ਗੱਲ ਵਧੀਆ ਵਾ। ਆਪਾਂ ਇਸੇ ਗੱਲੋਂ ਹੀ ਮਾਰ ਖਾਈ ਜਾਂਦੇ ਆ। ਆਪਾਂ ਲੋਕਾਂ ਤੋਂ ਵੀ ਛਿੱਤਰ ਖਾਂਦੇ ਆ, ਸਰਕਾਰਾਂ ਤੋਂ ਵੀ ਖਾਂਦੇ।
ਵੀਰ ਜੀ, ਆਪਾਂ ਨੂੰ ਨਾ ਠੀਕ ਆ, ਪ੍ਰਧਾਨ ਸਾਹਿਬ ਦੀ ਬਹੁਤ ਵਧੀਆ ਵਿਚਾਰ ਦਿੱਤੇ ਉਹਨਾਂ ਨੇ ਕਿ ਆਪਣਾ ਇਕੱਠ ਥੋੜਾ ਵਾ। ਵਾਕਈ ਗੱਲ ਸਹੀ ਆ।
ਮੈਂ ਕਿਹਾ ਪੁਲਿਸ ਅਫੀਸ਼ੀਅਲ ਹਜੇ ਕੋਈ ਵੀ ਸਟੇਟਮੈਂਟ ਨਹੀਂ ਦੇ ਰਿਹਾ, ਨਾ ਫੋਨ ਚੱਕ ਰਿਹਾ।
ਅੱਜ ਆਪਾਂ ਇਹ ਸੰਕਲਪ ਕਰੀਏ, ਆਪਾਂ ਜਿੰਨੇ ਵੀ ਆ ਵਿੱਚੋਂ ਵੱਧ ਤੋਂ ਵੱਧ ਆਪਣੇ ਵਿੱਚ ਜਿਹੜੇ ਸਰਗਰਮ ਮੈਂਬਰ ਆ, ਉਹਨਾਂ ਦੀ ਜ਼ਿੰਮੇਵਾਰੀ ਲਾਈਏ ਕਿ ਤੁਸੀਂ ਆਪਣੇ ਨਾਲ ਅੱਗੇ ਤੋਂ ਕਿੰਨੇ ਕਿੰਨੇ ਗਾਂਹ ਮਲਟੀਪਲਾਈ ਕਰਨੇ ਆ, ਕਿਉਂਕਿ ਇੱਕ ਦੇ ਨਾਲ 4, 4 ਦੇ ਨਾਲ 14, ਇਸ ਹਿਸਾਬ ਨਾਲ ਆਪਾਂ ਨੂੰ ਚੱਲਣਾ ਪੈਣਾ ਵਾ।
ਥੋੜੇ ਸਮੇਂ 'ਚ ਕਲੈਰਿਟੀ ਹੋ ਜੂਗੀ। ਫਿਲਹਾਲ ਤੇ ਇੰਨੀ ਜਾਣਕਾਰੀ ਹੈ ਕਿ ਮੁਕੱਦਮਾ ਨੰਬਰ 3 ਵਾ ਅੰਡਰ ਸੈਕਸ਼ਨ 1।
ਇਹ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਇਹ ਘੱਟੋ ਘੱਟ ਅਗਲੀ ਵਾਰੀ 5-7 ਹਜ਼ਾਰ ਸਿੰਘ ਇਕੱਠੇ ਕਰੋ ਜੇ ਆਪਾਂ ਲੜਨਾ। ਇਦਾਂ ਨਹੀਂ ਗੱਲ ਬਣਨੀ ਵੀ ਆਪਾਂ ਕਹਿਤਾ ਜੀ ਕਾਲ ਫੋਨ ਤੇ ਕਰਤੀ ਠੀਕ ਆ ਜੀ, ਆਜੋ ਜੀ ਆਜੋ, ਨਹੀਂ ਆਉਣੀ। ਇੱਕ ਦਿਨ ਪਹਿਲਾਂ ਮੈਂਬਰ ਬਣਾਓ, 10 20 ਬਣਾ ਕੇ ਅੱਜ ਉਹਨਾਂ ਸਾਰਿਆਂ ਨੂੰ ਡਿਊਟੀ ਲਾਓ ਤੇ ਤੁਸੀਂ 50 50 100 100 ਬੰਦਾ ਇਕੱਠਾ ਕਰਕੇ ਲਿਆਉਣਾ ਹੈ। ਇਹ ਜਥੇਬੰਦੀਆਂ ਸਾਥ ਦਿੰਦੀਆਂ ਨੇ ਪਈਆਂ, ਸਾਰੀਆਂ ਕਿਸਾਨ ਯੂਨੀਅਨ ਵੀ ਸਾਥ ਦਿੰਦੀਆਂ ਪਈਆਂ, ਸਾਰੇ ਤੁਹਾਡੇ ਨਾਲ ਨੇ।
ਕਿਸਾਨਾਂ ਵਾਲਿਆਂ ਵੀਰਾਂ ਨੂੰ ਵੀ ਇਕੱਠੇ ਹੋ ਕੇ ਆਉਣਾ ਚਾਹੀਦਾ ਸਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਸੰਗਤ ਨੂੰ ਪਤਾ ਹੀ ਆ ਵੀ ਆਪਾਂ ਜਿਹੜਾ ਅਮਿਤ ਸ਼ਾਹ ਨੇ ਕਾਨੂੰਨ ਜਿਹੜਾ ਬਣਾਏ, ਉਹਦੇ ਸੰਬੰਧ 'ਚ ਆਪਾਂ ਸਾਰੇ ਕੌਮ ਇਕੱਠੇ ਹੋਏ ਆ ਵੀਰ।
ਇਸ ਤਰ੍ਹਾਂ ਵੀਰ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜੋ ਕੇਂਦਰ ਸਰਕਾਰ ਨੇ ਆਪਣੇ ਤੇ ਕਾਨੂੰਨ ਲਾਗੂ ਕੀਤੇ ਆ, ਆਪਾਂ ਵੱਧ ਤੋਂ ਵੱਧ ਸਾਰੇ ਵੀਰ ਇੱਕ ਦੂਜੇ ਦਾ ਸਾਥ ਦਈਏ, ਇਕੱਠ ਵੱਧ ਤੋਂ ਵੱਧ ਵਧਾਈਏ। ਜਿੰਨਾ ਆਪਣਾ ਇਕੱਠ ਹੋਊਗਾ, ਇਕੱਠ ਦੇ ਨਾਲ ਹੀ ਆਪਣਾ ਜਿਹੜਾ ਵਾ ਸਰਕਾਰਾਂ ਨੂੰ ਆਪਾਂ ਕਿਤੇ ਜੋ ਵੀ ਗਾੜੀ ਕੰਮ ਕਰਾਂਗੇ, ਗਾੜੀ ਸਰਕਾਰਾਂ ਤੱਕ ਗੱਲ ਪਹੁੰਚੂਗੀ।
ਯਾਰ ਛਿੱਤਰ ਤਾਂ ਫੇਰ ਲਾ, ਹੁਣ ਚਪੇੜਾਂ ਹੀ ਮਾਰੀ ਜਾਂਦਾ।
ਮੁਰਦਾਬਾਦ! ਬੰਦ ਕਰੋ!
ਦਾ ਪ੍ਰਧਾਨ ਆ ਤੇ ਅਸੀਂ ਇਹ ਜਿਹੜਾ ਪੁਤਲਾ ਫੂਕਿਆ ਵਾ, ਇਸ ਕਰਕੇ ਫੂਕਿਆ ਵਾ ਵੀ ਜਿਹੜਾ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾ ਕੇ ਡਰਾਈਵਰਾਂ ਦੇ ਗਲ ਦੇ ਵਿੱਚ ਇੱਕ ਫਾਹ ਪਾ ਦਿੱਤਾ ਵਾ, ਉਹਦੇ ਵਿਰੋਧ ਕੀਤਾ ਵਾ ਜੀ, ਉਹ ਕਾਨੂੰਨ ਵਾਪਸ ਕਰਾਉਣ ਵਾਸਤੇ, ਕਿਉਂਕਿ ਉਹ ਕਾਨੂੰਨ ਡਰਾਈਵਰਾਂ ਲਈ ਏਡਾ ਜ਼ਿਆਦਾ ਮਾੜਾ ਵਾ ਕਿ ਹੱਦੋਂ ਵੱਧ ਡਰਾਈਵਰਾਂ ਲਈ ਇਹਨਾਂ ਕਰ ਦਿੱਤਾ ਵਾ। ਜੇ ਕਿਤੇ ਮਾੜਾ ਜਿਹਾ ਵੀ ਕੋਈ ਐਕਸੀਡੈਂਟ ਹੁੰਦਾ ਵਾ ਤੇ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਈਆ ਜੁਰਮਾਨਾ, ਜੇ ਕਿਤੇ ਡਰਾਈਵਰ ਗੱਡੀ ਛੱਡ ਕੇ ਭੱਜ ਜਾਂਦਾ ਵਾ। ਪਰ ਉੱਥੇ ਡਰਾਈਵਰ ਦੀਆਂ ਮਜਬੂਰੀਆਂ ਹੁੰਦੀਆਂ ਵਾ, ਉਹਨੂੰ ਗੱਡੀ ਛੱਡ ਕੇ ਭੱਜਣਾ ਹੀ ਪੈਂਦਾ ਕਈ ਵਾਰ। ਕਾਰਨ ਕੀ ਆ ਕਿ ਡਰਾਈਵਰ ਨਹੀਂ ਭੱਜਦਾ ਤਾਂ ਉਹਨੂੰ ਪਬਲਿਕ ਕੁੱਟ-ਕੁੱਟ ਕੇ ਹੀ ਮਾਰ ਦਿੰਦੀ ਆ, ਤੇ ਜੇ ਨਹੀਂ ਮਾਰਦੀ ਤੇ ਉਦਾਂ ਕੁੱਟ-ਕੁੱਟ ਕੇ ਮਰਨ ਵਾਲਾ ਕਰ ਦਿੰਦੀ ਆ। ਡਰਾਈਵਰ ਦੀ ਮਜਬੂਰੀ ਹੋ ਜਾਂਦੀ ਉੱਥੋਂ ਗੱਡੀ ਛੱਡ ਕੇ ਭੱਜਣਾ। ਤੇ ਇਸ ਕਰਕੇ ਜਿਹੜਾ ਕਾਨੂੰਨ ਵਾਪਸ ਕਰਨਾ ਚਾਹੀਦਾ ਉਹਨੂੰ ਵੀ ਇਹ ਜਿਹੜਾ ਕਾਨੂੰਨ ਆ ਇਹ ਰੱਦ ਕੀਤਾ ਜਾਵੇ।
ਵੇਖੋ, ਸਰਕਾਰ ਆ ਨਾ ਜਿਹੜੀ, ਇਹ ਮੁੜ ਮੁੜ ਕੇ ਹਮਲੇ ਕਰਦੀ ਆ। ਅਸੀਂ ਪਿਛਲੇ ਸਮਿਆਂ 'ਚ ਸੁਣਦੇ ਰਹੇ ਆ ਵੀ ਜਦੋਂ ਪਿਛਲੇ 2 ਸਾਲ ਸਰਕਾਰ ਆਵੇ ਨਾ, ਭਾਵੇਂ ਸੂਬੇ ਦੀ ਹੋਵੇ ਤੇ ਭਾਵੇਂ ਕੇਂਦਰ ਦੀ ਹੋਵੇ, ਉਹ ਲੋਕਾਂ ਨੂੰ ਕੋਈ ਨਾ ਕੋਈ ਰਾਹਤ ਦਿੰਦੀ ਆ। ਪਰ ਇਹ ਸਰਕਾਰ ਜਿਹੜੀ ਇਹ ਅੰਤਿਮ ਪੜਾਵਾਂ ਤੇ ਜਾ ਰਹੀ ਆ, ਪਰ ਇਹ ਅੰਤਿਮ ਪੜਾਵਾਂ ਤੇ ਜਾਂਦੀ ਜਾਂਦੀ ਇਹਨਾਂ ਨੇ ਸਾਡੇ ਬਹੁਤ ਵੱਡਾ ਇੱਕ ਜਿਹੜਾ ਫੈਕਟਰ ਪੈਂਦਾ ਭਾਈਚਾਰਾ ਡਰਾਈਵਰ, ਹਰ ਘਰ ਦੇ ਵਿੱਚ ਡਰਾਈਵਰ ਆ। ਅਸੀਂ ਵੇਖਦੇ ਕਿ ਜੇ ਸਾਈਕਲ ਚਲਾਉਂਦਾ ਉਹ ਵੀ ਡਰਾਈਵਰ ਆ, ਜੇ ਕੋਈ ਮੋਟਰਸਾਈਕਲ ਚਲਾਉਂਦਾ ਉਹ ਵੀ ਡਰਾਈਵਰ ਆ, ਤੇ ਕਾਰ ਜਿਹੜੀ ਗੱਡੀ ਆ ਉਹ ਹਰ ਘਰ ਦੇ ਵਿੱਚ ਰੱਖੀ ਆ। ਤੇ ਖਾਸ ਕਰਕੇ ਡਰਾਈਵਰ ਦਾ ਕਿਸੇ ਦਾ ਵੀ ਐਕਸੀਡੈਂਟ ਹੋ ਸਕਦਾ। ਸਾਨੂੰ ਬਹੁਤ ਵੱਡੀ ਹੈਰਾਨਗੀ ਹੋਈ ਆ ਕਿ ਇੱਕ ਕੇਂਦਰ ਦੀ ਸਰਕਾਰ ਨੇ ਦੇਣੀ ਤੇ ਰਾਹਤ ਆ ਲੋਕਾਂ ਨੂੰ, ਪਰ ਪਾ ਉਹਨਾਂ ਨੇ ਫਾਹ ਦਿੱਤਾ ਗਲ 'ਚ ਲੋਕਾਂ ਦੇ। ਅਸੀਂ ਅੱਜ ਇਸੇ ਡਰਾਈਵਰ ਵੀਰਾਂ ਨੇ ਇਕੱਠ ਕੀਤਾ। ਅਸੀਂ ਪਰਸੋਂ 2 ਤਰੀਕ ਨੂੰ ਜੰਡਿਆਲਾ ਗੁਰੂ ਦੀ ਵੱਡੀ ਮਹਾਂ ਰੈਲੀ ਦੇ ਵਿੱਚ ਲੱਖਾਂ ਦੇ ਲੋਕਾਂ ਦੇ ਇਕੱਠ ਦੇ ਵਿੱਚ ਵੀ ਸਾਡੇ ਸੂਬੇ ਦੇ ਆਗੂਆਂ ਨੇ ਡੰਕੇ ਦੀ ਚੋਟ ਤੇ ਡਰਾਈਵਰ ਵੀਰਾਂ ਦੇ ਨਾਲ ਖਲੋਣ ਦਾ ਐਲਾਨ ਕੀਤਾ ਤੇ ਅਸੀਂ ਅੱਜ ਵੀ ਡਰਾਈਵਰ ਵੀਰਾਂ ਦੇ ਨਾਲ ਖੜੋਤੇ ਆ। ਇਹ ਖੇਤੀ ਕਾਨੂੰਨਾਂ ਵਾਂਗੂ ਕਾਨੂੰਨ ਵਾਪਸ ਜਾਣਾ, ਅੱਜ ਜਾਵੇ ਕੱਲ ਜਾਵੇ, ਇਹਦੇ ਵਿੱਚ ਕੇਂਦਰ ਸਰਕਾਰ ਨੇ ਵੇਖਣਾ ਵੀ ਗਿਣਤਰੀ ਕਿੰਨੀ ਕਰਾਉਣੀ ਆ, ਇਹਦੇ ਵਿੱਚ ਬੇਇੱਜ਼ਤੀ ਕਿੰਨੀ ਕਰਾਉਣੀ ਆ। ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਪੁਤਲੇ ਫੂਕਣੇ ਸ਼ੁਰੂ ਹੋ ਗਏ ਆ। ਆਉਣ ਵਾਲਿਆਂ ਦਿਨਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇਹਨਾਂ ਦੇ ਪੁਤਲੇ ਸਾੜੇ ਜਾਣੇ ਆ। ਅਸੀਂ ਕੇਂਦਰ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਸਿਰ 'ਚ ਸਵਾਹ ਪਵਾ ਕੇ ਕਾਨੂੰਨ ਵਾਪਸੀ ਕਿਉਂ ਕਰਾਉਣੇ ਆ, ਤੇ ਅੱਜ ਹੀ ਕਾਨੂੰਨ ਵਾਪਸ ਕਰਕੇ ਤੇ ਇਹਨਾਂ ਡਰਾਈਵਰ ਲੋਕਾਂ ਨੂੰ ਜਿਹੜੇ ਘਰ ਘਰ ਤੱਕ ਲੋਕਾਂ ਦੇ ਰਾਸ਼ਨ ਪਹੁੰਚਾਉਂਦੇ ਆ, ਫਰੂਟ ਪਹੁੰਚਾਉਂਦੇ ਆ, ਲੋਕਾਂ ਦੇ ਘਰਾਂ ਨੂੰ ਬੱਚੇ ਚੁੱਕ ਕੇ ਸਕੂਲਾਂ ਤੱਕ ਪਹੁੰਚਾਉਂਦੇ ਆ, ਤੇ ਡਰਾਈਵਰੀ ਲਾਈਨ ਦੇ ਲੋਕ ਜਿਹੜੇ ਆ ਲੋਕਾਂ ਦੇ ਮੂੰਹ ਤੱਕ ਰਿਜ਼ਕ ਪਾਉਣ ਤੱਕ ਜਾਂਦੇ ਆ, ਇਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਸੁੱਖ ਦਾ ਸਾਹ ਆਉਣ ਦਈਏ। ਅਸੀਂ ਸਰਕਾਰ ਨੂੰ 2 ਤਰੀਕ ਨੂੰ ਇਹ ਮੰਗ ਕੀਤੀ ਆ ਕਿ ਡਰਾਈਵਰ ਜਦੋਂ 60 ਸਾਲ ਦਾ ਹੋ ਜਾਂਦਾ, ਇਹਨੂੰ ਤਨਖਾਹ, ਪੈਨਸ਼ਨ ਘੱਟੋ ਘੱਟ 10,000 ਰੁਪਈਆ ਇਹਦੀ ਪੈਨਸ਼ਨ ਲੱਗੇ।
ਮੈਂ ਜੀ ਸਰਵਣ ਸਿੰਘ ਢੋਡੀ, Gill Road carrier, Sultanpur Lodhi. ਜੋ ਇਹ ਸਾਡੇ ਕਾਲੇ ਕਾਨੂੰਨ ਜੋ ਡਰਾਈਵਰਾਂ ਵਾਸਤੇ ਸਰਕਾਰ ਨੇ ਬਣਾਏ ਆ, ਉਹਦੇ ਸੰਬੰਧ ਵਿੱਚ ਅਸੀਂ ਜਿਹੜਾ ਵਾ ਇੱਥੇ ਇਕੱਠੇ ਹੋਏ ਆ ਜਿਹੜਾ ਰੋਡ ਤੇ।
ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਕਰਨੀ ਚਾਹੁੰਦੇ ਆ ਕਿ ਜਿਹੜੇ ਕਾਲੇ ਕਾਨੂੰਨ ਬਣਾਏ ਆ ਸਾਡੇ, ਇਹ ਇਹਨਾਂ ਨੂੰ ਵਾਪਸ ਲਿਆ ਜਾਵੇ। ਇਹ ਬਹੁਤ ਮਾੜੇ ਆ, ਇਹਨਾਂ ਦੇ ਬਹੁਤ ਗੰਭੀਰ ਸਿੱਟੇ ਨਿਕਲਣਗੇ ਅਗਾਂਹ, ਕਿਉਂਕਿ 10-12 ਹਜ਼ਾਰ ਡਰਾਈਵਰ ਦੀ ਤਨਖਾਹ ਹੁੰਦੀ ਆ, ਉਹ ਤੇ ਮਸਾਂ ਆਪਦਾ ਪਰਿਵਾਰ ਦਾ ਹੀ ਗੁਜ਼ਾਰਾ ਉਹਦਾ ਚੱਲਦਾ ਵਾ। ਇਹਨਾਂ ਨੇ 7 ਲੱਖ ਜੁਰਮਾਨਾ ਸਰਕਾਰ ਨੇ ਤੇ 10 ਸਾਲ ਦੀ ਸਜ਼ਾ ਕਰਤੀ ਆ। ਤੇ ਜੇ 10 ਸਾਲ ਡਰਾਈਵਰ ਨੂੰ ਸਜ਼ਾ ਹੋ ਗਈ ਤੇ ਉਹਦਾ ਜਿਹੜਾ ਪਰਿਵਾਰ ਪਿੱਛੇ ਜਿਹੜਾ ਖਤਮ ਹੋ ਜਾਊਗਾ, ਜਿਹੜੀ ਰੋਜੀ ਰੋਟੀ ਵਾਲਾ ਕੋਈ ਇਨਸਾਨ ਨਹੀਂ ਰਹੂਗਾ। ਇਹ ਜਿਹੜਾ ਕਾਨੂੰਨ ਹੈ, ਮੋਟਰਸਾਈਕਲ ਤੋਂ ਲੈ ਕੇ ਕਾਰ ਦਾ ਡਰਾਈਵਰ, ਚਾਹੇ ਮੋਟਰਸਾਈਕਲ ਦਾ, ਚਾਹੇ ਟਰੱਕ ਦਾ, ਚਾਹੇ ਬੱਸ ਦਾ, ਸਾਰਿਆਂ ਵਾਸਤੇ ਆ। ਇਹ ਇਕੱਲੇ ਟਰੱਕਾਂ ਵਾਲਿਆਂ ਵਾਸਤੇ ਨਹੀਂ। ਅਸੀਂ ਸਾਰੀ ਜਨਤਾ ਜਿੰਨੀ ਆ, ਸੰਗਤ ਨੂੰ ਅਪੀਲ ਕਰਦੇ ਆ ਕਿ ਮੋਢੇ ਨਾਲ ਮੋਢਾ ਲਾ ਕੇ ਜਿਹੜੇ ਆ ਉਹ ਡਰਾਈਵਰ ਵੀਰਾਂ ਦੇ ਨਾਲ ਖੜੋ। ਸਾਡੇ ਨਾਲ ਜੋ ਸੰਘਰਸ਼ ਕਮੇਟੀ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹ ਵੀ ਮੋਢੇ ਨਾਲ ਮੋਢਾ ਲਾ ਕੇ ਖੜੀ ਆ।
ਪ੍ਰਧਾਨ ਗੁਰੂ ਨਾਨਕ ਟੈਕਸੀ ਸਟੈਂਡ ਅਤੇ ਮੇਰੇ ਮੇਰੇ ਸਕੂਲਾਂ ਵਾਲੇ ਦਸ਼ਮੇਸ਼ ਅਕੈਡਮੀ, ਅਕਾਲ ਅਕੈਡਮੀ, ਸਾਰੇ ਹੀ ਇੱਥੋਂ ਦੇ ਲੋਕਲ ਜਿੰਨੇ ਮੇਰੇ ਵੀਰ ਸੁਲਤਾਨਪੁਰ ਲੋਧੀ ਦੇ ਡਰਾਈਵਰ ਅੱਜ ਇਕੱਤਰ ਹੋਏ ਨੇ, ਸਾਰਿਆਂ ਦਾ ਇੱਥੇ ਆਇਆਂ ਦਾ ਪਹਿਲਾਂ ਧੰਨਵਾਦ।